ਸਰਬੱਤ ਖਾਲਸਾ ਤਾਂ ਕੋਈ ਹੈ ਨਹੀਂ। ਜੇਕਰ ਕੋਈ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਜਥੇਬੰਦੀ ਜਿਹੜੀ ਹੈ, ਉਹਨੂੰ ਸਰਬੱਤ ਖਾਲਸਾ ਬੁਲਾਉਣ ਦਾ ਕੋਈ ਅਧਿਕਾਰ ਨਹੀਂ। ਇਹ ਕੇਵਲ ਤੇ ਕੇਵਲ ਅਧਿਕਾਰ ਜਿਹੜਾ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ। ਸੋ ਇਸ ਵਾਸਤੇ ਇਹ ਉਹਨਾਂ ਦਾ ਕੋਈ ਇਕੱਠ ਹੋ ਸਕਦਾ ਹੈ, ਲੇਕਿਨ ਇਹ ਸਰਬੱਤ ਖਾਲਸਾ ਨਹੀਂ ਹੋ ਸਕਦਾ। ਅਗਲੀ ਗੱਲ, ਮੈਨੂੰ ਕੋਈ ਸੱਦਾ ਨਹੀਂ ਆਇਆ, ਇੰਨੀ ਖੁਸ਼ਫਹਿਮੀ ਚ ਨਾ ਰਹੇ ਜੇ ਵੀ ਮੈਨੂੰ ਸੱਦਾ ਆ ਗਿਆ। ਵਿਕਾਸ ਲਈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਇਸ ਵੇਲੇ ਬਹੁਤ ਸਖਤ ਜ਼ਰੂਰਤ ਹੈ ਤੇ ਜਿਹੜਾ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਇਸ ਵੇਲੇ ਭੰਗ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿਸੇ ਤਰੀਕੇ ਨਾਲ ਵੀ, ਕੋਈ ਧਾਰਮਿਕ ਨਾਮ ਵਰਤ ਕੇ ਜਾਂ ਕੋਈ ਵੈਸੇ ਨਾਂ ਲੈ ਕੇ, ਉਹ ਲੋਕ ਪਸੰਦ ਨਹੀਂ ਕਰਦੇ। ਤੇ ਲੋਕਾਂ ਨੇ ਆਪਣੇ ਆਪ ਹੀ ਇਹਨੂੰ ਜਿਹੜਾ ਹੁੰਗਾਰਾ ਉਸ ਹਿਸਾਬ ਨਾਲ ਹੀ ਮਿਲਣਾ ਹੈ। ਐਵੇਂ ਬਹੁਤੇ ਖੁਸ਼ਫਹਿਮੀ ਚ ਨਾ ਰਹਿਣ ਵੀ ਕੋਈ ਇਕੱਠ ਹੋ ਜਾਏਗਾ ਜਾਂ ਕੋਈ ਗੱਲਬਾਤ ਹੋ ਜਾਏਗੀ।
ਸੰਦੇਸ਼ ਕੌਣ ਦੇ ਰਿਹਾ ਇਸ ਵਾਰ?
ਇਹ ਉਹਨਾਂ ਹੀ ਦੇਣਾ ਜਿਨ੍ਹਾਂ ਨੇ ਦੇਣਾ।
ਨਹੀਂ, ਕੁਝ ਕਲੀਅਰ ਕਰ ਦਿਓ ਕੋਈ, ਅਸੀਂ ਵੀ ਦੱਸਣ ਵਾਲੇ ਬਣਦੇ ਹਾਂ।
ਨਹੀਂ ਨਹੀਂ, ਜਥੇਦਾਰ ਸਾਹਿਬ ਹੀ ਦੇਣਗੇ।